ਸੋ ਅਸੀਂ ਸਾਡੇ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਭਖਦੀਆਂ, ਉਹਨਾਂ ਨੂੰ ਲੈ ਕੇ ਪਹਿਲਾਂ ਵੀ ਅਸੀਂ 13 ਮਹੀਨੇ ਜਿਹੜਾ ਦਿੱਲੀ ਦੇ ਵਿੱਚ ਬਹੁਤ ਵੱਡਾ ਅੰਦੋਲਨ ਕਰਕੇ ਆਏ ਹਾਂ। ਸੋ ਉਸ ਅੰਦੋਲਨ ਦੌਰਾਨ ਸਾਡੇ ਪ੍ਰਧਾਨ ਮੰਤਰੀ ਜੀ, ਜਿਨ੍ਹਾਂ ਨੇ ਜਿਹੜਾ ਸਾਡੇ ਨਾਲ ਕਮਿਟਮੈਂਟ ਕੀਤੀ, ਸਾਡੇ ਨਾਲ ਵਾਅਦੇ ਕੀਤੇ ਤੇ ਜਿਹੜੇ ਬਿੱਲ ਵਾਪਸ ਲਏ, ਉਸ ਸਮੇਂ ਇਹ ਗੱਲ ਕਹੀ ਸੀ ਕਿ ਮੇਰੀ ਕੋਈ ਤਪੱਸਿਆ ਦੇ ਵਿੱਚ ਕਮੀ ਰਹਿ ਗਈ, ਜਿਸ ਕਰਕੇ ਇਹ ਬਿੱਲ ਮੈਂ ਵਾਪਸ ਲੈਣਾ। ਪਰ ਉਹ ਬਿੱਲ ਇੱਕ ਵਾਰ ਵਾਪਸ ਲਏ ਗਏ, ਮੁੜ ਹੋਰ ਫੇਰ ਦੁਬਾਰੇ ਕਿਸੇ ਟੇਢੇ ਵਿੰਗੇ ਢੰਗ ਦੇ ਨਾਲ ਉਹ ਬਿੱਲ ਆ ਜਿਹੜੇ ਅੱਜ ਸਾਡੇ ਤੇ ਫੇਰ ਥੋਪੇ ਜਾ ਰਹੇ ਨੇਗੇ, ਜਿਸ ਕਰਕੇ ਅਸੀਂ ਜਿਹੜਾ ਅੱਜ ਤਲਵੰਡੀ ਸਾਡੇ ਦਮਦਮਾ, ਜਿਹੜਾ ਸਿੱਖ ਇਤਿਹਾਸ ਦੇ ਵਿੱਚ ਥੰਮ ਮੰਨਿਆ ਜਾਂਦਾ ਹੈ, ਅਸੀਂ ਉਸ ਦੇ ਉੱਤੇ ਨਮਸਕਾਰ ਕਰਨ ਆਏ ਆਂਗੇ, ਉਹਦੀ ਓਟ ਆਸਰਾ ਲੈਣ ਆਏ ਹਾਂ। ਅਸੀਂ ਉਹਦੀ ਸ਼ਕਤੀ ਹੈ ਜਿਹੜੀ, ਉਹ ਸ਼ਕਤੀ ਦੇ ਦੌਰਾਨ ਆਪਾਂ Delhi ਨੂੰ ਜਿਹੜੀਆਂ ਸਾਡੀਆਂ ਭਾਵੇਂ ਉਹ ਪਹਿਲਾਂ ਦੀਆਂ ਰਹਿੰਦੀਆਂ ਮੰਗਾਂ ਤੇ ਭਾਵੇਂ ਨਵੀਆਂ, ਉਹਨਾਂ ਨੂੰ ਮਨਾਉਣ ਲਈ, ਉਹਨਾਂ ਨੂੰ ਲਾਗੂ ਕਰਾਉਣ ਲਈ ਜੋਰਾਂ ਸ਼ੋਰਾਂ ਦੇ ਨਾਲ ਅਸੀਂ ਜਿਹੜਾ Delhi ਨੂੰ ਕੂਚ ਕਰ ਰਹੇ ਹਾਂ। ਅਸੀਂ ਇਸ ਕਰਕੇ ਅਸੀਂ ਸਾਡੇ ਜਿਹੜੇ ਦਮਦਮਾ ਤਲਵੰਡੀ ਸਾਬੋ ਨਤਮਸਤਕ ਹੋਣ ਲਈ ਆਏ ਸੀਗੇ। ਸੋ ਅਸੀਂ ਨਤਮਸਤਕ ਹੋ ਕੇ ਆਪਣੀ ਜਿਹੜੀ ਅਰਦਾਸ ਹੈ ਉਹ ਕਰਾ ਕੇ ਅਸੀਂ ਆਪਣਾ ਹੁਣ Delhi ਨੂੰ ਰਵਾਨਾ ਹੋ ਰਹੇ ਹਾਂ।
ਕਾਫਲੇ ਜਿਹੜੇ ਸਾਡੇ ਵੱਖ-ਵੱਖ ਜ਼ਿਲ੍ਹਿਆਂ ਚੋਂ, ਬਲਾਕਾਂ ਚੋਂ ਜਾ ਰਹੇ ਨੇ। ਜਿਹੜੇ ਧਰਨਿਆਂ ਦੀ ਗੱਲ, ਸਾਡੇ ਤਿੰਨ ਪਿੰਡ ਚੁਣੇ ਹੋਏ ਨੇ, ਸੰਭੂ ਬਾਰਡਰ, ਇੱਧਰ ਨਰਮਾਣਾ ਟੋਹਾਣਾ, ਇੱਧਰ ਡੱਬਵਾਲੀ, ਇਹ ਬਾਰਡਰਾਂ ਤੇ ਜਾਵਾਂਗੇ। ਜੇਕਰ ਕਿਤੇ ਵੀ ਸਰਕਾਰ ਪ੍ਰਸ਼ਾਸਨ ਰੋਕਦੀ ਆ ਤਾਂ ਉਹ ਦੇਖਾਂਗੇ, ਕਿਉਂਕਿ ਸਾਡੀ ਵੀ ਜਿੱਥੇ ਪ੍ਰਸ਼ਾਸਨ ਦੀ ਤਿਆਰੀ ਆ, ਉੱਥੇ ਸਾਡੀ ਵੀ ਐਤਕੀ ਫੁੱਲ ਤਿਆਰੀ ਆ ਕਿ ਹਰ ਹਾਲ ਦੇ ਵਿੱਚ ਜਿਹੜੀਆਂ ਇਹ ਬੁੱਚੜ ਸਰਕਾਰ ਨੇ ਮੰਗਾਂ ਮੰਨੀਆਂ ਸੀ, ਉਹਨਾਂ ਨੂੰ ਲਾਗੂ ਕਰਵਾਉਣ ਦੇ ਲਈ ਜਿੰਨੀਆਂ ਮਰਜ਼ੀ ਰੋਕਾਂ ਲਾ ਲੈਣ, ਜਿੰਨੇ ਮਰਜ਼ੀ ਪਿੱਲਰ ਲਾ ਲੈਣ, ਜਿੰਨੀਆਂ ਮਰਜ਼ੀ ਸੜਕਾਂ ਪੱਟ ਲੈਣ, ਜੋ ਸ਼ੌਂਕ ਆ ਐਤਕੀ ਸੈਂਟਰ ਸਰਕਾਰ ਆਪਦਾ ਕੱਢ ਲੇ, ਪੁਗਾ ਲੇ, ਕਿਤੇ ਭੁਲੇਖੇ 'ਚ ਨਾ ਰਹਿ ਜੇ ਵੀ ਅਸੀਂ ਆਹ ਲਾਉਣਾ ਸੀ, ਆਹ ਲਾਉਣਾ ਸੀ, ਕਿਤੇ ਕਿਸਾਨ ਰੁਕ ਜਾਂਦੇ। ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਰੋਕਾਂ ਜਿੰਨੀਆਂ ਮਰਜ਼ੀ ਲਾ ਲੈਣ, ਅਸੀਂ ਹਰ ਹਾਲ ਦੇ ਵਿੱਚ Delhi ਪਹੁੰਚਾਂਗੇ ਤੇ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਉਹਨਾਂ ਨੂੰ ਲਾਗੂ ਕਰਵਾ ਕੇ ਅਸੀਂ ਵਾਪਸ ਕਰਾਂਗੇ। ਜਿਹੜੇ ਸਾਡੇ ਕਾਫਲੇ ਨੇ, ਬਹੁਤ ਵੱਡੀ ਤਾਦਾਦ ਦੇ ਵਿੱਚ ਕਾਫਲੇ ਨੇ, ਟਰੈਕਟਰ, ਟਰਾਲੀਆਂ, ਛੋਟੇ ਵਹੀਕਲ, ਵੱਡੇ ਵਹੀਕਲ, ਨਾਲ ਸਾਡੀਆਂ ਮਾਤਾਵਾਂ, ਭੈਣਾਂ, ਨੌਜਵਾਨ, ਬਜ਼ੁਰਗ, ਉਹ ਨਾਲ ਸਾਡੇ। ਜਿੱਥੇ ਵੀ ਰੋਕਣਗੇ ਅਗਲੀ ਰਣਨੀਤੀ ਉੱਥੇ ਬਹਿ ਕੇ ਅਸੀਂ ਤੈਅ ਕਰਾਂਗੇ ਕੀ ਕਰਨਾ, ਪਰ ਰੋਕ ਅਸੀਂ ਕੋਈ ਨਹੀਂ ਛੱਡਣੀ। ਸਾਰੀਆਂ ਰੋਕਾਂ ਤੋੜ ਕੇ ਦਿੱਲੀ ਦੇ ਵਿੱਚ ਪਹੁੰਚਣ ਦੇ ਵਿੱਚ ਕਾਮਯਾਬ ਹੋਵਾਂਗੇ।
ਮੇਨ ਮੰਗਾਂ ਗਿਣਾ ਦਿਓ, ਕਿਹੜੀਆਂ ਮੇਨ ਮੰਗਾਂ ਨੇ?
ਸਾਡੀਆਂ ਜਿਹੜੀਆਂ ਇਸ 13 ਫਰਵਰੀ ਜੇ ਕਹਿ ਲਈਏ ਧਰਨੇ ਦੀਆਂ ਮੇਨ ਮੰਗਾਂ ਮੰਨੀਆਂ ਹੋਈਆਂ ਨੇ, ਜਿਵੇਂ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਨਾ, C2+ 50% ਫਾਰਮੂਲੇ ਅਨੁਸਾਰ ਗਰੰਟੀ ਕਾਨੂੰਨ ਬਣਾਉਣਾ, ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣੀਆਂ, ਸਰਕਾਰ ਦੀਆਂ ਗਲਤ ਨੀਤੀਆਂ ਨਾਲ ਕਿਸਾਨ ਮਜ਼ਦੂਰਾਂ ਤੇ ਚੜ੍ਹੇ ਕਰਜ਼ੇ ਤੇ ਲੀਕ ਮਰਵਾਉਣੀ ਤੇ ਹੋਰ ਅਨੇਕ ਹੀ ਇਹ ਤੋਂ ਇਲਾਵਾ ਸਾਡੀਆਂ ਮੰਗਾਂ ਨੇ ਜਿਹੜੀਆਂ ਸਰਕਾਰ ਨੇ ਮੰਨੀਆਂ।
ਹੂੰ ਹੂੰ।
ਜਿੰਨਾ ਚਿਰ ਉਹ ਲਾਗੂ ਨਹੀਂ ਕਰਦੇ, ਓਨਾ ਚਿਰ ਹਰ ਹਾਲ ਦੇ ਵਿੱਚ ਡਟ ਕੇ ਮੋਰਚਾ ਚ ਰਹਾਂਗੇ।